ਚਾਈਨਾ ਡੋਰ ਦਾ ਆਤੰਕ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਖੰਨਾ ਦਾ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਚਾਈਨਾ ਡੋਰ ਖੁੱਲ੍ਹੇਆਮ ਬਾਜ਼ਾਰਾਂ ਦੇ ਵਿੱਚ ਉੜਦੀ ਹੋਈ ਨਜ਼ਰ ਆ ਰਹੀ ਹੈ ਤੇ ਬਾਜ਼ਾਰਾਂ ਦੇ ਵਿੱਚ, ਰਿਪੀਟ, ਚਾਈਨਾ ਡੋਰ ਦਾ ਆਤੰਕ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਪੁਲਿਸ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਵੀ ਬਾਜ਼ਾਰਾਂ ਦੇ ਵਿੱਚ ਵਿਕਦੀ ਨਜ਼ਰ ਆ ਰਹੀ ਹੈ ਤੇ ਆਏ ਦਿਨ ਲੋਕ ਜ਼ਖਮੀ ਹੋ ਰਹੇ ਨੇ। ਤਾਜ਼ਾ ਮਾਮਲਾ ਖੰਨਾ ਦੇ ਸਮਾਧੀ ਰੋਡ ਤੋਂ ਰਤਨਹੇੜੀ ਵੱਲ ਜਾਣ ਵਾਲੇ ਅੰਡਰ ਬ੍ਰਿਜ ਨੇੜੇ ਵਾਪਰਿਆ, ਜਿੱਥੇ ਨਹਿਰੀ ਵਿਭਾਗ ਦਾ ਇੱਕ ਮੁਲਾਜ਼ਮ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਜ਼ਖਮੀ ਹੋ ਗਿਆ। ਪਿੰਡ ਸਾਹਿਬਪੁਰਾ ਦੇ ਸਰਪੰਚ ਹਰਪ੍ਰੀਤ ਸਿੰਘ ਤੇ ਸਤਨਾਮ ਸਿੰਘ ਦਾ ਇਹ ਕਹਿਣਾ ਹੈ ਕਿ ਵਿਭਾਗ ਦੇ ਮੁਲਾਜ਼ਮ ਜ਼ੋਰਾਵਰ ਸਿੰਘ, ਜੋ ਕਿ ਆਪਣੇ ਮੋਟਰਸਾਈਕਲ ਤੇ ਡਿਊਟੀ ਤੋਂ ਪਰਤ ਰਹੇ ਸਨ, ਤਾਂ ਇਸੇ ਦਰਮਿਆਨ ਗਲੇ ਦੇ ਵਿੱਚ ਚਾਈਨਾ ਡੋਰ ਫਸਦੀ ਹੈ ਤੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਅੱਗੇ ਰੈਫਰ ਕਰ ਦਿੱਤਾ ਗਿਆ। ਤਾਂ ਉਹਨਾਂ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਤੇ ਨਕੇਲ ਕੱਸਣੀ ਚਾਹੀਦੀ ਹੈ। ਉਧਰ ਹੀ ਦੱਸਦੇ ਕਿ ਸਿਵਲ ਹਸਪਤਾਲ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦ ਮਰੀਜ਼ ਉਹਨਾਂ ਦੇ ਕੋਲ ਪਹੁੰਚਿਆ ਤਾਂ ਗਰਦਨ ਤੇ ਡੂੰਘਾ ਕੱਟ ਸੀ ਤੇ ਕਾਫੀ ਖੂਨ ਜਿਹੜਾ ਵਗ ਚੁੱਕਿਆ ਸੀ। ਗੰਭੀਰਤਾ ਨੂੰ ਵੇਖਦਿਆਂ ਹੋਇਆ ਉਹਨਾਂ ਮਰੀਜ਼ ਨੂੰ ਅੱਗੇ ਰੈਫਰ ਕਰ ਦਿੱਤਾ।
ਜੀ, ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ। ਹਾਂਜੀ, ਹਾਂਜੀ।
ਸਰ, ਕੀ ਘਟਨਾ ਹੋਈ ਸੀ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੌਬ ਕਰਦੇ ਨੇ ਇਹ। ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ ਤੇ ਆਏ, ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਬ੍ਰਿਜ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ ਨਵਾਂ ਬਣਿਆ।
ਰਤਨ
ਹਾਂ, ਉੱਥੋਂ ਵੜਨ ਲੱਗੇ, ਇਹਨਾਂ ਦੇ ਡੋਰ ਚਾਈਨਾ ਫਸ ਗਈ ਗਲ ਦੇ ਵਿੱਚ। ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ। ਉਹ ਪ੍ਰਮਾਤਮਾ ਨੇ ਬਚਾਅ ਕਰਤਾ ਇਹਨਾਂ ਦਾ। ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ, ਟ੍ਰੀਟਮੈਂਟ ਕਰਾਇਆ। ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਹੈ, ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ। ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ 'ਤੇ ਪਾਬੰਦੀ ਲਾਈ ਜਾਵੇ। ਇਹ 'ਤੇ ਜਾਨਵਰ ਦਾ ਨੁਕਸਾਨ ਹੁੰਦਾ, ਸਾਰਿਆਂ ਦਾ ਨੁਕਸਾਨ ਹੁੰਦਾ। ਇਹ ਬਹੁਤ ਵੱਡੀ ਘਟਨਾ ਵਾਪਰੀ ਹੈ, ਇਹ 'ਤੇ ਪਾਬੰਦੀ ਲਾਈ ਜਾਵੇ।
ਤੇ ਕਾਹਤੇ ਸੀ ਸਰ ਇਹ?
ਇਹ ਬਾਈਕ ਤੇ ਸੀਗਾ ਜੀ, ਮੋਟਰਸਾਈਕਲ ਤੇ।
ਇਕੱਲੇ ਹੀ ਸੀ ਇਹ?
ਹਾਂਜੀ, ਇਕੱਲਾ ਹੀ ਸੀਗਾ।
ਤੇ ਫਿਰ ਉੱਥੇ ਰਾਹਗੀਰਾਂ ਨੇ ਇਹਨੂੰ ਲੈ ਕੇ ਆਂਦਾ?
ਉੱਥੇ ਮੇਰੇ ਕੋਲ ਆਏ, ਮੇਰੀ ਸ਼ਾਪ ਹੈ ਜੀ ਸਮਾਧੀ ਰੋਡ ਤੇ। ਮੈਨੂੰ ਕਹਿੰਦੇ ਆਪਾਂ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ। ਹਾਂ, ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ।
ਤੇ ਬਲੀਡਿੰਗ ਵਗੈਰਾ ਉੱਥੇ ਹੋ ਰਹੀ ਸੀ?
ਹਾਂ, ਬਲੀਡਿੰਗ ਹੋ ਰਹੀ ਸੀ, ਇਹਨਾਂ ਨੇ ਰੁਮਾਲ ਬੰਨ੍ਹਿਆ ਜੀ ਫਿਰ ਉੱਥੇ।
ਤੇ ਫਿਰ ਤੁਸੀਂ ਕਿਹੜੇ ਹਸਪੀਟਲ ਲੈ ਗਏ ਸੀ?
ਅਸੀਂ ਇਹਨਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਗਏ ਜੀ।
ਅੱਛਾ ਜੀ। ਹਾਂਜੀ। ਉੱਥੇ ਸਟਿਚਸ ਵਗੈਰਾ ਦੇ?
ਹਾਂਜੀ, ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ। ਫਿਰ ਜ਼ਿਆਦਾ ਪ੍ਰੋਬਲਮ ਆਈ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ।
ਤੁਹਾਨੂੰ ਲੱਗਦਾ ਸੀ ਕਿ ਜੇ ਕੱਲ੍ਹ ਨੂੰ ਇਹ ਡੋਰ ਜ਼ਿਆਦਾ ਕਿਤੇ ਹੋ
ਹਾਂਜੀ, ਜੇ ਕੋਈ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ, ਇਹ ਬਹੁਤ ਨੁਕਸਾਨ ਵਾਲੀ ਗੱਲ ਹੈ। ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਹੋਊਗੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਤੇ ਪਾਬੰਦੀ ਲਾਈ ਜਾਵੇ, ਜਿਹੜੇ ਡੋਰ ਵੇਚਦੇ ਆ, ਲੈ ਕੇ ਆਉਂਦੇ ਆ, ਉਹਨਾਂ ਦੇ ਪਰਚੇ ਕੱਟੇ ਜਾਣ।
ਕੀ ਕੀ ਕੰਮ ਕਰਦੇ, ਕਿਹੜੇ ਮਹਿਕਮੇ 'ਚ ਕੰਮ ਕਰਦੇ ਆ?
ਇਹ ਸਰਕਾਰੀ ਜੌਬ ਕਰਦੇ ਜੀ, ਨਹਿਰੀ ਵਿਭਾਗ 'ਚ।
ਨਹਿਰੀ ਵਿਭਾਗ 'ਚ।
ਹਾਂਜੀ, ਹਾਂਜੀ।
ਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਪਿੰਡ ਸਾਹਪੁਰੇ ਤੋਂ।
ਕਿਹੜੇ ਪਿੰਡ ਤੋਂ? ਅੱਛਾ ਜੀ।
ਹਾਂਜੀ।
ਸਰ, ਕੀ ਹੋਇਆ ਸੀ ਇਹਨਾਂ ਨਾਲ, ਘਟਨਾ ਵਾਪਰੀ ਹੈ?
ਸਰ, ਕੱਲ੍ਹ ਇਹ ਆਪਣਾ ਪਿੰਡ ਨੂੰ ਜਾ ਰਹੇ ਸੀਗੇ ਜੋਬ ਤੋਂ ਬਾਅਦ, ਕਈ ਕੰਮ ਕਰਦੇ ਆਪਣੇ ਸਰਕਾਰੀ ਜੋਬ ਕਰਦੇ ਨੇ ਨਹਿਰੀ ਵਿਭਾਗ 'ਚ, ਜ਼ੋਰਾਵਰ ਸਿੰਘ ਜੀ।
ਕੀ ਨਾਮ ਹੈ ਇਹਨਾਂ ਦਾ? ਅੱਛਾ ਜੀ।
ਅਤੇ ਜਦੋਂ ਆਪਣਾ ਫਲਾਈਓਵਰ 'ਤੇ ਗਏ, ਉੱਥੇ ਡੋਰ ਦੇ ਨਾਲ ਇਹਨਾਂ ਦੇ ਆਪਣਾ ਗਰਦਨ 'ਤੇ ਸਟਿਚ ਕੱਟਿਆ ਗਿਆ ਪੂਰਾ ਅਤੇ ਕਾਫੀ ਬਲੀਡਿੰਗ ਹੋਈ।
ਹੂੰ।
ਬਲੀਡਿੰਗ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਥੇ ਸਿਵਲ ਹੋਸਪਿਟਲ ਲੈ ਗਏ। ਹੋਸਪਿਟਲ ਤੋਂ ਬਾਅਦ ਜ਼ਿਆਦਾ ਹੀ ਸੀ, ਉਹਨਾਂ ਨੇ ਸਟਿਚਿੰਗ ਵਗੈਰਾ ਕੀਤੀ, 10 ਟਾਂਕੇ ਲਗਾਏ ਘੱਟੋ ਘੱਟ। ਬਹੁਤ ਜ਼ਿਆਦਾ ਹਾਲਤ ਖਰਾਬ ਸੀ ਇਹਨਾਂ ਦੀ।
ਅੱਛਾ, ਅਤੇ ਪਰਿਵਾਰ ਵਾਲਿਆਂ ਨੂੰ ਦੱਸ ਦਿੱਤਾ ਸੀ ਇਹਨਾਂ ਦੇ?
ਹਾਂਜੀ। ਪਰਿਵਾਰ ਵਾਲਿਆਂ ਨੂੰ ਹਾਂਜੀ ਕਾਲ ਕਰਤੀ ਸੀਗੀ ਜੀ, ਵੀ ਇੱਦਾਂ ਕਰਕੇ ਗੱਲ ਹੋ ਗਈ।
ਅੱਛਾ। ਅਤੇ ਪਰਿਵਾਰ 'ਚ ਕੋਈ ਆਇਆ ਸੀ ਨਾਲ ਇਹਨਾਂ ਦੇ ਇੱਥੇ?
ਪਰਿਵਾਰ 'ਚੋਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਦੀ ਸ਼ੋਪ ਆ ਨੇੜੇ ਹੀ, ਉੱਥੋਂ ਉਹ ਫਲਾਈਓਵਰ ਤੋਂ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਉਹ ਅੱਗੇ ਲੈ ਕੇ ਗਏ ਸਿਵਲ ਹੋਸਪਿਟਲ 'ਚ।
ਜੀ।
ਹੁਣ ਕਿਵੇਂ ਹਾਲਤ ਕਿਵੇਂ ਹੈ?
ਹਾਲਤ ਤਾਂ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕਾਫੀ ਫਰਕ ਆ ਅਤੇ ਸਟਿਚਿੰਗ ਵਗੈਰਾ ਕੀਤੀ ਆ, ਹੁਣ ਤੁਹਾਡੇ ਸਾਹਮਣੇ ਹੀ ਆ।
ਤੁਹਾਨੂੰ ਲੱਗਦਾ ਨਹੀਂ ਹੈਗਾ ਜਿਹੜੀ ਇਹ ਡੋਰ ਹੈਗੀ ਆ, ਕਾਫੀ ਜਾਨਲੇਵਾ ਡੋਰ ਹੈਗੀ ਇੱਕ ਤਰ੍ਹਾਂ ਦੀ?
ਡੋਰ ਤਾਂ ਜੀ ਕਾਫੀ ਜਾਨਲੇਵਾ, ਅੱਗੇ ਵੀ ਆਪਣੇ ਹਾਦਸੇ ਹੁੰਦੇ ਆਏ ਆ, ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਬਹੁਤ ਸਖਤੀ ਨਾਲ ਇਹ 'ਤੇ ਕਾਰਵਾਈ ਕਰੇ, ਕਿਉਂਕਿ ਇਹਨਾਂ ਦੀ ਜਗ੍ਹਾ ਕੋਈ ਹੋਰ ਵੀ ਹੋ ਸਕਦਾ ਸੀ, ਕੋਈ ਬੱਚੇ ਦਾ ਵੀ ਨੁਕਸਾਨ ਹੋ ਸਕਦਾ। ਵੀ ਜਿੰਨੀ ਜਲਦੀ ਆਪਾਂ ਇਹ 'ਤੇ ਪ੍ਰਸ਼ਾਸਨ ਸਮਝੇ ਇਸ ਗੱਲ ਨੂੰ ਤਾਂ ਵਧੀਆ ਗੱਲ ਆ।
ਜਿਵੇਂ ਅੱਗੇ ਤਿਉਹਾਰ ਵੀ ਆਉਣਾ, ਲੋਹੜੀ ਵੀ ਆਉਣੀ, ਬਸੰਤ ਵੀ।
ਬਿਲਕੁਲ ਬਿਲਕੁਲ ਜੀ, ਕੋਈ ਵੀ ਤਿਉਹਾਰ ਆ, ਦੇਖੋ ਹਾਲੇ ਤਾਂ ਬਸੰਤ ਦਾ ਤਿਉਹਾਰ ਆਇਆ ਨਹੀਂ ਹੈਗਾ, ਹਾਲੀ ਡੋਰ ਆਪਾਂ ਨੂੰ ਦਿਖ ਰਹੀ ਆ, ਇਹਨਾਂ ਦਾ ਨੁਕਸਾਨ ਹੋਇਆ, ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਇਹ ਚੀਜ਼ ਵਧਣੀ ਆ।
ਹੂੰ।
ਘੱਟੋ ਘੱਟ ਦੇਖੋ ਹਰ ਵਾਰੀ ਇਹ ਮਸਲੇ ਆਉਂਦੇ ਨੇ, ਇੱਦਾਂ ਦੀ ਪ੍ਰੋਬਲਮ ਆਉਂਦੀਆਂ ਨੇ, ਪਰ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਹਦਾ ਹੱਲ ਪੱਕੇ ਤੌਰ 'ਤੇ ਲੱਭੇ।
ਹੂੰ।
ਠੀਕ ਨਹੀਂ ਜੀ, ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅੱਗੇ ਤੋਂ, ਹੈ ਨਾ ਜੀ।
ਕਿੰਨੀ ਕੁ ਜ਼ਿਆਦਾ ਡੂੰਘੀ ਸੀਗੀ?
ਡੂੰਘਾਈ ਤਾਂ ਜੀ ਕਾਫੀ ਆ, ਸਮਝੋ ਬਸ ਬਚਾਅ ਹੀ ਹੋ ਗਿਆ, ਜਿਹੜੀ ਅੱਗੇ ਆਪਣਾ ਅੰਦਰ ਜ਼ਖਮ ਕਾਫੀ ਡੂੰਘਾ ਸੀਗਾ, ਥੋੜ੍ਹਾ ਹੀ ਬਚਾਅ ਰਹਿ ਗਿਆ।
ਲੱਗਦਾ ਵੀ ਸਮਾਂ ਰਹਿੰਦੇ ਪਹੁੰਚ ਗਏ ਹਸਪਤਾਲ।
ਹਾਂਜੀ ਹਾਂ, ਸਮਾਂ ਰਹਿੰਦੇ ਪਹੁੰਚ ਗਏ ਜੀ, ਇਹ ਤਾਂ ਗੱਲ ਹੈ ਹੀ ਆ।
ਹੈ ਮੈਰਿਡ ਹੈ?
ਹਾਂਜੀ, ਮੈਰਿਡ ਨੇ ਜੀ।
ਇਹ ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ, ਪੰਛੀ ਤਾਂ।
ਡਾਕਟਰ ਸਾਹਿਬ, ਕੀ ਮੈਟਰ ਸੀ ਜਿਹੜਾ ਇੱਕ ਕਾਈਟ ਦੇ ਪਤੰਗ ਨੇ ਡੋਰ ਕੱਟਿਆ ਪੇਸ਼ੈਂਟ ਸੀ?
ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ, ਜਿਹਨਾਂ ਦਾ ਨਾਮ ਸੀਗਾ ਜ਼ੋਰਾਵਰ ਸਿੰਘ, ਸਾਹਿਬਪੁਰੇ ਪਿੰਡ ਤੋਂ ਸੀਗੇ। ਸਰ, ਉਹ ਸਮਾਧੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਹੈਗਾ, ਅੰਡਰ ਬ੍ਰਿਜ ਹੈਗਾ, ਉੱਥੇ ਜਾ ਰਹੇ ਸੀ। ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ, ਉਹ ਡੋਰ ਕਿਤੇ ਫਸੀ ਹੋਊਗੀ, ਉਹਨਾਂ ਦੇ ਕਾਫੀ ਬੜਾ ਕੱਟ ਲੱਗ ਗਿਆ ਸੀਗਾ ਗਰਦਨ 'ਤੇ ਅੱਗੇ ਵਾਲੇ ਪਾਸੇ।
ਕਿੰਨੇ ਸਟਿਚਸ ਵਗੈਰਾ ਲੱਗਿਆ?
ਸਰ, ਉਹ 10 ਤੋਂ 12 ਸਟਿਚ ਲੱਗੇ ਨੇ, ਕਾਫੀ ਬਲੀਡ ਕਰ ਰਿਹਾ ਸੀਗਾ ਅਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੱਗੇ ਉਹਨਾਂ ਨੂੰ ਰੈਫਰ ਕਰਤਾ ਸੀ, ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ, ਕੱਟ ਸੀਗਾ ਕਾਫੀ ਡੀਪ ਸਰ।
ਅਤੇ ਸਰ, ਅੱਗੇ ਬੋਨਸ ਵਗੈਰਾ ਜਿਹੜੀਆਂ ਅੰਦਰ ਦੀਆਂ, ਉਹ ਠੀਕ ਸੀ ਉਹਨਾਂ ਦੀਆਂ?
ਹਾਂਜੀ ਸਰ, ਬੋਨਸ ਵਗੈਰਾ ਤੱਕ ਹਾਲੇ ਪਹੁੰਚ ਨਹੀਂ ਸੀ, ਮਸਲ ਡੀਪ ਹੀ ਸੀਗਾ, ਮਸਲ ਤੱਕ ਸੀਗਾ, ਪਰ ਬਲੀਡਿੰਗ ਕਾਫੀ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ, ਵੈਸਲ ਕੱਟਿਆ ਗਿਆ ਹੋਵੇ।
ਅਤੇ ਡਾਕਟਰ ਸਾਹਿਬ, ਇੱਕ ਚੀਜ਼ ਇਹ ਵੀ ਦੇਖਣਾ ਕਿ ਉਹ ਬੰਦਾ ਜਿਹੜਾ ਹੈਗਾ ਸੀ, ਉਹ ਹੈਂਡੀਕੈਪ ਸੀ ਬੰਦਾ ਉਹ?
ਹਾਂਜੀ, ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ, ਫੋਰ ਆਰਮ ਨਹੀਂ ਸੀਗੀ।
ਅਤੇ ਕੁਛ ਪਤਾ ਸੀ ਤੁਹਾਨੂੰ ਕਿਸ ਚੀਜ਼ ਵਹੀਕਲ 'ਤੇ ਜਾ ਰਹੇ ਸੀ ਇਹ?
ਸਰ, ਉਹ ਦੱਸ ਰਹੇ ਸੀ ਬਾਈਕ 'ਤੇ ਜਾ ਰਹੇ ਸੀਗੇ ਜੀ, ਡਿਊਟੀ ਤੋਂ ਆ ਰਹੇ ਸੀਗੇ, ਕਿਤੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਆਪਣੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ।
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਜਿਹੜੀ ਇਹੋ ਜਿਹੇ ਡੋਰਾਂ ਨੇ ਲੋਕਾਂ ਦੇ ਉੱਤੇ ਜੇ ਜੀਵ ਜੰਤੂ?
ਦੇਖੋ ਸਰ, ਇਹ ਇੱਦਾਂ ਹੈ ਨਾ ਵੀ ਦੇਖੋ ਹੁਣ ਤਾਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ, ਉਦੋਂ ਪਤੰਗ ਉਡਾਏ ਸੀਗੇ। ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹਦੀ ਡੋਰ ਹੈ ਉਦੋਂ ਦੀ ਉਡਾਈ ਹਾਲੇ ਤੱਕ ਵੀ ਉਹ ਇੱਦਾਂ ਦੀ ਇੱਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ। ਮੀਨਸ ਕਿ ਕਿੰਨੀ ਕੁ ਡੇਂਜਰਸ ਹੈ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ, ਮਤਲਬ ਉਹ ਹਾਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ। ਅਤੇ ਬੈਟਰ ਇਹ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ, ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ, ਜਿਹੜੇ ਆਪਣੇ ਬਰਡ ਨੇ, ਪੰਛੀ ਨੇ, ਉਹ ਵੀ ਠੀਕ ਰਹਿਣ, ਇਨਸਾਨ ਵੀ ਠੀਕ ਰਹੇ। ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ।